ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ, ਕੈਪ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ ਹੈ। 8 ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। 8 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। 4 ਸਲਾਈਆਂ 'ਚ ਡਿਜ਼ਾਈਨ ਬਣ ਕੇ 4 ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ, ਤਾਂ ਡਿਜ਼ਾਈਨ ਹੈ ਜਿਹੜਾ 8 ਸਲਾਈਆਂ ਦਾ ਬਣ ਜਾਂਦਾ। ਇੱਥੇ ਦੇਖੋ, ਮੈਂ ਕੁੰਡੇ ਪਾਉਣ ਤੋਂ ਬਾਅਦ ਸਿਰਫ 8 ਸਲਾਈਆਂ ਕੰਪਲੀਟ ਕੀਤੀਆਂ ਤਾਂ ਆਪਣਾ ਇੰਨਾ ਡਿਜ਼ਾਈਨ ਬਣ ਕੇ ਆ ਜਾਂਦਾ। ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਓ ਜਾਂ ਪੂਰੇ ਪ੍ਰੋਜੈਕਟ ਤੇ ਪਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਾਰਡਰ ਦੇ ਤੌਰ ਤੇ ਵੀ ਤੁਸੀਂ ਇਸ ਨੂੰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ ਜਾਂ ਪਲੇਨ ਬਣਾਈ ਕਰ ਸਕਦੇ ਹੋ। ਸਿੱਧੇ ਪਾਸੇ ਤੋਂ ਸਿੱਧੀਆਂ ਸਲਾਈਆਂ, ਉਲਟੇ ਪਾਸੇ ਤੋਂ ਉਲਟੀਆਂ ਸਲਾਈਆਂ। ਸੈੱਟ ਤੁਸੀਂ ਇਸ ਨੂੰ ਆਪਣੀ ਮਰਜ਼ੀ ਨਾਲ ਕਰਨਾ ਤੇ ਜੇਕਰ ਸਾਰੇ ਪ੍ਰੋਜੈਕਟ ਤੇ ਇਸੇ ਤਰ੍ਹਾਂ ਹੀ ਬਣਾਉਣਾ ਇਸ ਡਿਜ਼ਾਈਨ ਨੂੰ ਤਾਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਜਾਂ ਨੀਚੇ ਕੋਈ ਹੋਰ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਸੈੱਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਇਸ ਡਿਜ਼ਾਈਨ ਨੂੰ ਤੁਸੀਂ ਸੈੱਟ ਕਰੋਗੇ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਆਪਾਂ 4 ਦੇ ਮਲਟੀਪਲ 2 ਕੁੰਡੇ ਲੈਣੇ ਆ। ਦੇਖੋ ਜਿਵੇਂ 4 4 4, ਲਾਸਟ ਤੇ 2 ਕੁੰਡੇ ਵਾਧੂ ਆ ਜਾਣੇ ਚਾਹੀਦੇ ਆਪਣੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ, ਠੀਕ ਹੈ। ਜੇਕਰ ਤੁਹਾਡੇ ਕੁੰਡੇ ਇਸ ਤਰ੍ਹਾਂ ਦੇ ਆ, ਜਿਵੇਂ ਮੈਂ ਦੇਖੋ ਇੱਥੇ ਸਿੰਗਲ ਕੁੰਡੇ ਪਾਏ ਆ ਸਿੰਗਲ ਥ੍ਰੈਡ ਨਾਲ, ਤਾਂ ਜਿਹੜੀ ਉਲਟੇ ਪਾਸੇ ਤੋਂ ਸਿਲਾਈ ਇਸ ਤਰ੍ਹਾਂ ਮੇਰੀ ਆਉਂਦੀ ਸੀ, ਤਾਂ ਮੈਂ ਉਲਟੇ ਪਾਸੇ ਤੋਂ ਉਲਟੀ ਸਿਲਾਈ ਕੰਪਲੀਟ ਕਰਕੇ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰ ਲਈ, ਠੀਕ ਹੈ। ਮਤਲਬ ਕਿਸੇ ਵੀ ਤਰ੍ਹਾਂ ਦੇ ਤੁਸੀਂ ਕੁੰਡੇ ਪਾਏ ਹੋਣਗੇ, ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਹੀ ਸ਼ੁਰੂ ਕਰਨੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਫਸਟ ਰੋ ਰਾਈਟ ਸਾਈਡ 4-4 ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਠੀਕ ਹੈ। ਮੈਂ ਇੱਥੋਂ ਹੀ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਕਰੂੰਗੀ। ਇਹ ਪਹਿਲਾ ਕੁੰਡਾ ਆਪਾਂ ਇਹਨੂੰ ਮੈਂ ਉਤਾਰ ਲੂੰਗੀ, ਠੀਕ ਹੈ। ਤੁਸੀਂ ਚਾਹੇ ਇਸ ਨੂੰ ਉਲਟਾ ਬਣਾ ਲਓ। ਥ੍ਰੈਡ ਕਰਾਂਗੇ ਅੱਗੇ, ਫਿਰ ਦੋ ਕੁੰਡੇ, ਸੌਰੀ ਇੱਕ ਕੁੰਡਾ ਬਣਾਵਾਂਗੇ ਉਲਟਾ। ਦੇਖੋ ਹੁਣ ਆਪਣੇ ਇਹ ਦੋ ਕੁੰਡੇ ਹੋ ਗਏ ਡਿਜ਼ਾਈਨ ਵਾਲੇ, ਦੋ ਕੁੰਡਿਆਂ ਤੇ ਹੋਰ ਡਿਜ਼ਾਈਨ ਬਣੂਗਾ, ਤਾਂ 4 ਕੁੰਡਿਆਂ ਦਾ ਡਿਜ਼ਾਈਨ ਹੈ, 4-4 ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਠੀਕ ਹੈ। ਦੋ ਕੁੰਡੇ ਛੱਡ ਕੇ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਕੁੰਡਾ ਥੋੜਾ ਜਿਹਾ ਆਪਾਂ ਲੂਜ਼ ਰੱਖ ਲੈਣਾ, ਠੀਕ ਹੈ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਛੱਡ ਦੇਣਾ।
ਫਿਰ ਪਹਿਲਾ ਕੁੰਡਾ ਜਿਹੜਾ ਆਪਾਂ ਸਲਿੱਪ ਕਰਨਾ ਹੈ ਇਸ ਤਰ੍ਹਾਂ ਸਲਿੱਪ ਕਰਕੇ ਜਿਹੜਾ ਆਪਣਾ ਇਹੀ ਕੁੰਡਾ ਇਹਨੂੰ ਇਸ ਤਰ੍ਹਾਂ ਆਪਾਂ ਵਿਚਾਲੇ ਕਰ ਲੈਣਾ ਇਸ ਤਰ੍ਹਾਂ, ਦੇਖੋ। ਠੀਕ ਹੈ। ਪਹਿਲਾ ਕੁੰਡਾ ਫਿਰ ਆਪਾਂ ਬਣਾ ਦੇਣਾ ਅਗਲੀ ਸਾਈਡ ਤੋਂ ਸਿੱਧਾ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਇਹ ਕੁੰਡਾ ਬਣਾਇਆ ਸੀ ਆਪਾਂ ਤੇ ਜਿਹੜਾ ਆਪਣਾ ਇੱਕ ਇਹ ਕੁੰਡਾ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਅਗਲੀ ਸਾਈਡ ਤੋਂ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਇਹ ਚਾਰ ਚਾਰ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ। ਥ੍ਰੈਡ ਕਰਾਂਗੇ ਅੱਗੇ, ਫਿਰ ਉਸ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਫਿਰ ਪਹਿਲਾ ਕੁੰਡਾ ਜਿਹੜਾ ਉਤਾਰ ਕੇ ਇਸ ਤਰ੍ਹਾਂ ਜਿਹੜਾ ਆਪਾਂ ਇਹ ਕੁੰਡਾ ਬਣਾਇਆ ਇਹਨੂੰ ਵਿਚਾਲੇ ਕਰ ਲੈਣਾ ਇਸ ਤਰ੍ਹਾਂ। ਫਿਰ ਜਿਹੜਾ ਆਪਾਂ ਇਹ ਕੁੰਡਾ ਸਲਿੱਪ ਕੀਤਾ ਸੀ ਇਹਨੂੰ ਵਾਪਸ ਫੇਰ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ। ਫਿਰ ਜਿਹੜਾ ਆਪਣਾ ਇਹ ਕੁੰਡਾ ਕੱਢਿਆ ਸੀ ਆਪਾਂ ਤੇ ਇੱਕ ਇਹ ਕੁੰਡਾ, ਦੋ ਦਾ ਇੱਕ ਕਰ ਦੇਣਾ ਅਗਲੀ ਸਾਈਡ ਤੋਂ, ਠੀਕ ਹੈ। ਚਾਰ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਦੋ ਕੁੰਡੇ ਬਣਾਵਾਂਗੇ ਆਪਾਂ ਉਲਟੇ, ਫਿਰ ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆਪਾਂ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਕੁੰਡਾ ਥੋੜਾ ਜਿਹਾ ਲੂਜ਼ ਰੱਖ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਪਹਿਲਾ ਕੁੰਡਾ ਸਲਿੱਪ ਕਰਕੇ ਜਿਹੜਾ ਆਪਾਂ ਇਹ ਕੁੰਡਾ ਕੱਢਿਆ ਸੀ ਇਹਨੂੰ ਆਪਾਂ ਸਿਲਾਈ ਤੇ ਕਰ ਲੈਣਾ, ਫਿਰ ਇਹ ਕੁੰਡਾ ਵਾਪਸ ਫੇਰ ਸਿਲਾਈ ਤੇ ਕਰ ਲੈਣਾ। ਜਿਹੜਾ ਕੁੰਡਾ ਆਪਾਂ ਕੱਢਿਆ ਇਹਨੂੰ ਵਿਚਾਲੇ ਕਰ ਲੈਣਾ, ਠੀਕ ਹੈ। ਫਿਰ ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਬੈਕ ਸਾਈਡ ਤੋਂ ਬਣਾ ਲੈਣਾ, ਫਿਰ ਇਹ ਕੁੰਡਾ ਤੇ ਇੱਕ ਜਿਹੜਾ ਆਪਣਾ ਕੱਢਿਆ ਕੁੰਡਾ ਇਹਨੂੰ ਅਗਲੀ ਸਾਈਡ ਤੋਂ ਦੋ ਦਾ ਇੱਕ ਬਣਾ ਲੈਣਾ ਇਸ ਤਰ੍ਹਾਂ। ਚਾਰ ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਡਿਜ਼ਾਈਨ ਸ਼ੁਰੂ ਹੋ ਗਿਆ ਚਾਰ ਕੁੰਡਿਆਂ ਵਾਲਾ, ਦੋ ਕੁੰਡੇ ਉਲਟੇ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਕੁੰਡੇ ਪਾਉਣ ਤੋਂ ਬਾਅਦ ਤੁਸੀਂ ਸਮਝ ਲਓ ਜਿਹੜੀ ਆਪਣੀ ਡਿਜ਼ਾਈਨ ਦੀ ਹੈ ਪਹਿਲੀ ਸਿਲਾਈ। ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ। ਕੁੰਡਾ ਥੋੜਾ ਜਿਹਾ ਆਪਾਂ ਲੂਜ਼ ਰੱਖ ਲੈਣਾ, ਜ਼ਿਆਦਾ ਲੂਜ਼ ਨਹੀਂ ਰੱਖਣਾ, ਠੀਕ ਹੈ। ਫਿਰ ਇਹ ਕੁੰਡਾ ਆਪਾਂ ਪਹਿਲਾਂ ਸਲਿੱਪ ਕਰ ਲੈਣਾ ਇਹ ਸਿਲਾਈ ਤੇ, ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਵਿਚਾਲੇ ਕਰ ਲੈਣਾ ਇਹ ਦੋ ਕੁੰਡਿਆਂ ਦੇ। ਫਿਰ ਪਹਿਲਾ ਕੁੰਡਾ ਬੈਕ ਸਾਈਡ ਤੋਂ ਬੁਣ ਲੈਣਾ ਸਿੱਧਾ, ਇਹ ਦੋ ਕੁੰਡੇ ਆਪਾਂ ਅਗਲੀ ਸਾਈਡ ਤੋਂ ਬਣਾ ਲੈਣੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਸਿੱਧਾ। ਦੇਖੋ, ਨਾ ਤਾਂ ਆਪਣਾ ਕੁੰਡਾ ਕੋਈ ਵੱਧਦਾ ਤੇ ਨਾ ਹੀ ਘਟਦਾ, ਠੀਕ ਹੈ। ਚਾਰ ਕੁੰਡਿਆਂ ਦੇ ਆਪਣੇ ਚਾਰ ਕੁੰਡੇ ਉਸੇ ਤਰ੍ਹਾਂ ਚੱਲੀ ਜਾਣਗੇ। ਥ੍ਰੈਡ ਅੱਗੇ ਕਰਕੇ ਦੋ ਕੁੰਡੇ ਉਲਟੇ, ਚਾਰ ਕੁੰਡਿਆਂ ਵਿੱਚ ਦੋ ਕੁੰਡੇ ਉਲਟੇ ਆ ਜਾਂਦੇ, ਥ੍ਰੈਡ ਕੀਤਾ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਲੂਜ। ਫਿਰ ਇਹਨੂੰ ਆਪਾਂ ਪਹਿਲੇ ਕੁੰਡੇ ਨੂੰ ਉਤਾਰ ਕੇ ਜਿਹੜਾ ਆਪਾਂ ਇਹ ਕੁੰਡਾ ਬਣਾਇਆ ਇਹਨੂੰ ਇਸ ਤਰ੍ਹਾਂ ਵਿਚਾਲੇ ਕਰ ਲੈਣਾ, ਠੀਕ ਹੈ। ਫਿਰ ਪਹਿਲਾ ਕੁੰਡਾ ਵਾਪਸ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ। ਇਹ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ ਸਿੱਧਾ ਕੁੰਡਾ, ਠੀਕ ਹੈ। ਥ੍ਰੈਡ ਅੱਗੇ ਕਰਕੇ ਚਾਰ ਕੁੰਡਿਆਂ ਵਿੱਚ ਦੋ ਕੁੰਡੇ ਆਪਣੇ ਆ ਗਏ ਉਲਟੇ, ਥ੍ਰੈਡ ਕੀਤਾ ਪਿੱਛੇ। ਫਿਰ ਅਗਲੇ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਲੂਜ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਛੱਡ ਲੈਣਾ। ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰਕੇ ਕੁੰਡੇ ਨੂੰ ਆਪਾਂ ਇਹ ਦੋ ਕੁੰਡਿਆਂ ਦੇ ਵਿਚਾਲੇ ਕਰ ਲੈਣਾ। ਫਿਰ ਸਲਿੱਪ ਕੀਤਾ ਕੁੰਡਾ ਵੀ ਆਪਾਂ ਇਹ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਦੁਬਾਰਾ ਫਿਰ ਚਾਰ ਕੁੰਡਿਆਂ ਵਿੱਚੋਂ ਦੋ ਕੁੰਡੇ ਆ ਗਏ ਉਲਟੇ, ਥ੍ਰੈਡ ਕੀਤਾ ਪਿੱਛੇ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਹੈ। ਪਹਿਲਾ ਕੁੰਡਾ ਇਸ ਤਰ੍ਹਾਂ ਸਿਲਾਈ ਤੇ ਕਰਕੇ ਜਿਹੜਾ ਆਪਾਂ ਇਹ ਕੁੰਡਾ ਕੱਢਿਆ ਸੀ ਇਹਨੂੰ ਵਾਪਸ ਸਿਲਾਈ ਤੇ ਕਰ ਲੈਣਾ, ਫਿਰ ਇਹ ਕੁੰਡਾ ਕਰ ਲੈਣਾ, ਠੀਕ ਹੈ। ਇਹ ਕੁੰਡਾ ਆਪਾਂ ਬੈਕ ਸਾਈਡ ਤੋਂ ਸਿੱਧਾ ਬਣਾ ਲੈਣਾ। ਇਹ ਦੋ ਕੁੰਡੇ ਜਿਹੜੇ ਆਪਾਂ ਅਗਲੀ ਸਾਈਡ ਤੋਂ ਸਿੱਧੇ ਬਣਾ ਲੈਣੇ, ਮਤਲਬ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ। ਦੇਖੋ ਇਸ ਤਰ੍ਹਾਂ, ਇਸ ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਇਆ ਸੀ ਇੱਕ ਉਤਾਰ ਕੇ ਇੱਕ ਉਲਟਾ, ਤਾਂ ਲਾਸਟ ਤੇ ਇੱਕ ਉਲਟਾ ਆ ਜਾਊਗਾ। ਸਿੱਧੀ ਸਿਲਾਈ ਹੈ, ਕੰਨੀ ਵਾਲਾ ਸਿੱਧਾ ਆ ਜਾਊਗਾ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਿਆ, ਨਾ ਕੋਈ ਕੁੰਡਾ ਆਪਣਾ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਸੈਕਿੰਡ ਰੋ ਰੋਂਗ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਜਿਹੜਾ ਕੁੰਡਾ ਇੱਧਰ ਆਪਾਂ ਉਲਟਾ ਬਣਾਇਆ ਸੀ, ਥ੍ਰੈਡ ਪਿੱਛੇ ਕਰਕੇ ਇਹਨੂੰ ਬਣਾਵਾਂਗੇ ਸਿੱਧਾ, ਠੀਕ ਹੈ। ਥ੍ਰੈਡ ਅੱਗੇ ਕਰਕੇ ਜਿਹੜੇ ਦੋ ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣਿਆ ਸੀ ਇਹ ਦੋ ਬਣਾਵਾਂਗੇ ਉਲਟੇ।
ਜਿਹੜੇ ਦੋ ਉਲਟੇ ਇੱਧਰ ਬਣਾਏ ਆ ਥ੍ਰੈਡ ਪਿੱਛੇ ਕਰਕੇ, ਇਹ ਬਣਾਵਾਂਗੇ ਦੋ ਸਿੱਧੇ। ਮਤਲਬ ਜਿਹੜੇ ਉੱਧਰ ਉਲਟੇ ਬਣਾਏ ਇੱਧਰ ਸਿੱਧੇ ਬਣਾਵਾਂਗੇ, ਜਿਹੜੇ ਉੱਧਰ ਡਿਜ਼ਾਈਨ ਵਾਲੇ ਸਿੱਧੇ ਆ ਦੋ, ਉਹ ਆਪਾਂ ਉਲਟੇ ਬਣਾਵਾਂਗੇ। ਤਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਦੇ ਜਾਣਾ। ਦੂਸਰੀ ਸਿਲਾਈ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, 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 ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਲਾਸਟ ਤੇ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ ਆ ਜਾਊਗਾ, ਕੰਨੀ ਵਾਲਾ ਉਲਟਾ ਆ ਜਾਊਗਾ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਥਰਡ ਰੋ ਰਾਈਟ ਸਾਈਡ, ਤੀਸਰੀ ਸਿਲਾਈ ਆ ਗਈ ਆਪਣੀ ਡਿਜ਼ਾਈਨ ਦੀ। ਤੀਸਰੀ ਸਿਲਾਈ 'ਚ ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਹੈ, ਕੇਬਲ ਬਣੂਗੀ, ਠੀਕ ਹੈ। ਕੇਬਲ ਬਣਾਉਣ ਦੇ ਦੋ ਤਰੀਕੇ ਦੱਸੂੰਗੀ ਮੈਂ ਤੁਹਾਨੂੰ, ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗੂ ਉਸੇ ਤਰ੍ਹਾਂ ਤੁਸੀਂ ਕੇਬਲ ਚੇਂਜ ਕਰ ਲੈਣੀ ਹੈ। ਪਹਿਲਾ ਤਰੀਕਾ, ਇੱਕ ਕੁੰਡਾ ਉਲਟਾ, ਫਿਰ ਵਿੱਚ ਦੋ ਸਿੱਧੇ, ਇੱਕ ਉਲਟਾ, ਚਾਰ ਕੁੰਡੇ ਆਪਣੇ, ਠੀਕ ਹੈ। ਇਹ ਉਲਟਾ ਕੁੰਡਾ ਤੇ ਇੱਕ ਸਿੱਧਾ ਕੁੰਡਾ, ਪਹਿਲਾਂ ਇਹਦੇ ਤੇ ਕੇਬਲ ਬਣੂ, ਫਿਰ ਇਹ ਦੋ ਕੁੰਡਿਆਂ ਤੇ ਕੇਬਲ। ਤਾਂ ਪਹਿਲਾਂ ਇਸ ਤਰ੍ਹਾਂ ਇਹ ਸਿਲਾਈ ਤੇ ਕੁੰਡੇ ਕਰ ਲੈਣੇ ਆ। ਸਿੱਧਾ ਕੁੰਡਾ ਆਪਾਂ ਅੱਗੇ ਲੈ ਕੇ ਆਉਣਾ, ਉਲਟਾ ਕੁੰਡਾ ਪਿੱਛੇ ਲੈ ਕੇ ਜਾਣਾ। ਸਿੱਧਾ ਕੁੰਡਾ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਅੱਗੇ ਲੈ ਆਉਣਾ, ਫਿਰ ਦੋਨੇ ਕੁੰਡੇ ਸਿੱਧੇ ਬਣਾ ਦੇਣੇ ਦੇਖੋ। ਫਿਰ ਅਗਲੇ ਦੋ ਕੁੰਡਿਆਂ ਤੇ ਜਿਹੜੀ ਕੇਬਲ ਬਣੂਗੀ, ਸਿੱਧਾ ਕੁੰਡਾ ਅਗਲੀ ਸਾਈਡ ਤੋਂ ਪਿੱਛੇ ਤੇ ਪਿਛਲਾ ਕੁੰਡਾ ਅੱਗੇ ਆਊਗਾ, ਦੇਖੋ ਇਸ ਤਰ੍ਹਾਂ। ਪਹਿਲਾ ਤਰੀਕਾ ਆਪਣਾ ਕੇਬਲ ਚੇਂਜ ਕਰਨ ਦਾ ਹੀ ਹੋ ਗਿਆ, ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਜਾਣਾ, ਠੀਕ ਹੈ। ਤਾਂ ਦੂਸਰਾ ਤਰੀਕਾ ਜਿਹੜਾ ਦੇਖੋ, ਬਹੁਤ ਹੀ ਸੌਖਾ ਤਰੀਕਾ। ਪਹਿਲਾਂ ਇਹ ਦੋ ਕੁੰਡਿਆਂ ਤੇ ਕੇਬਲ ਚੇਂਜ ਹੋਊਗੀ, ਫਿਰ ਇਹ ਦੋ ਕੁੰਡਿਆਂ ਤੇ, ਠੀਕ ਹੈ, ਕੇਬਲ ਬਣੂਗੀ। ਉਲਟਾ ਕੁੰਡਾ ਛੱਡ ਕੇ ਪਹਿਲਾਂ ਆਪਾਂ ਸਿੱਧਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਸਿੱਧਾ ਕੁੰਡਾ ਬਣਾ ਲਾਂਗੇ ਅਗਲੀ ਸਾਈਡ ਤੋਂ, ਫਿਰ ਆਪਾਂ ਉਲਟਾ ਕੁੰਡਾ ਪਹਿਲਾਂ ਬਣਾ ਲਾਂਗੇ ਇਸ ਤਰ੍ਹਾਂ, ਫਿਰ ਦੋਨੇ ਉਤਾਰ ਦਿਆਂਗੇ, ਠੀਕ ਹੈ। ਹੁਣ ਇਹ ਦੋ ਕੁੰਡਿਆਂ ਤੇ ਕੇਬਲ, ਪਿਛਲਾ ਕੁੰਡਾ ਆਪਾਂ ਬੈਕ ਸਾਈਡ ਤੋਂ ਇਸ ਤਰ੍ਹਾਂ ਪਹਿਲਾਂ ਬਣਾ ਲਾਂਗੇ ਇਸ ਤਰ੍ਹਾਂ।
ਅਗਲਾ ਕੁੰਡਾ ਅਗਲੀ ਸਾਈਡ ਤੋਂ ਬਣਾ ਲਾਂਗੇ, ਫਿਰ ਦੋਨੇ ਕੁੰਡੇ ਸਿਲਾਈ ਤੋਂ ਉਤਾਰ ਦਾਂਗੇ, ਠੀਕ ਹੈ। ਜਿਸ ਤਰ੍ਹਾਂ ਵੀ ਤੁਹਾਨੂੰ ਤਰੀਕਾ ਜਿਹੜਾ ਸੌਖਾ ਲੱਗੂ, ਉਸੇ ਤਰ੍ਹਾਂ ਤੁਸੀਂ ਕੇਬਲ ਚੇਂਜ ਕਰਦੇ ਜਾਣਾ। ਫਿਰ ਉਸੇ ਤਰ੍ਹਾਂ ਸਿੱਧਾ ਕੁੰਡਾ ਅੱਗੇ ਲੈ ਕੇ ਆਵਾਂਗੇ, ਉਲਟਾ ਕੁੰਡਾ ਪਿੱਛੇ ਲਿਜਾਵਾਂਗੇ, ਫਿਰ ਦੋਨੇ ਕੁੰਡੇ ਸਿੱਧੇ ਬਣਾ ਦਿਆਂਗੇ, ਠੀਕ ਹੈ। ਫਿਰ ਉਸੇ ਤਰ੍ਹਾਂ ਸਿੱਧਾ ਕੁੰਡਾ ਆਪਾਂ ਪਿੱਛੇ ਲੈ ਕੇ ਜਾਵਾਂਗੇ ਅਗਲੀ ਸਾਈਡ ਤੋਂ, ਉਲਟਾ ਕੁੰਡਾ ਅੱਗੇ ਲੈ ਕੇ ਆਵਾਂਗੇ, ਦੋਨੇ ਕੁੰਡੇ ਸਿੱਧੇ ਬਣਾ ਦਿਆਂਗੇ, ਠੀਕ ਹੈ। ਇਸ ਤਰ੍ਹਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਬਣਾ ਕੇ ਦੱਸ ਦੇਣੀ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਣਾ। ਪਹਿਲਾਂ ਆਪਾਂ ਦੇਖੋ ਸਿੱਧਾ ਕੁੰਡਾ ਬਣਾਵਾਂਗੇ, ਦੋ ਦੋ ਕੁੰਡਿਆਂ ਤੇ ਕੇਬਲ ਆ, ਫਿਰ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਪਹਿਲਾਂ ਆਪਾਂ ਬੈਕ ਸਾਈਡ ਤੋਂ ਉਲਟਾ ਬਣਾ ਲਾਂਗੇ, ਫਿਰ ਅਗਲੀ ਸਾਈਡ ਤੋਂ ਸਿੱਧਾ ਬਣਾ ਲਾਂਗੇ, ਠੀਕ ਹੈ। ਇਸੇ ਤਰ੍ਹਾਂ ਸਾਰੀ ਸਿਲਾਈ ਮੈਂ ਕੰਪਲੀਟ ਕਰਦੀ ਹਾਂ। ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ ਤੇ ਬਣਾਇਆ ਸੀ, ਉਸੇ ਤਰ੍ਹਾਂ ਹੀ ਆ ਜਾਊਗਾ ਆਪਣਾ, ਚਾਰ ਕੁੰਡਿਆਂ ਤੇ ਕੇਬਲ, ਲਾਸਟ ਵਾਲਾ ਸਿੱਧਾ, ਠੀਕ ਹੈ। ਤਿੰਨ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਡਿਜ਼ਾਈਨ ਦੀ ਦੇਖੋ, ਚੌਥੀ ਸਿਲਾਈ ਰੋਂਗ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਇਸੇ ਤਰ੍ਹਾਂ। ਚਾਰ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਹੁਣ ਡਿਜ਼ਾਈਨ ਦੀ ਪੰਜਵੀਂ ਸਿਲਾਈ ਆ ਗਈ। ਜਗ੍ਹਾ ਚੇਂਜ ਹੋਊਗੀ ਡਿਜ਼ਾਈਨ ਦੀ, ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਹੋਊਗਾ, ਬਸ ਸਟਾਰਟਿੰਗ ਤੇ ਲਾਸਟ ਤੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, ਇਹ ਤੁਸੀਂ ਧਿਆਨ ਰੱਖਣਾ, ਠੀਕ ਹੈ। ਇੱਕ ਕੁੰਡਾ ਉਤਾਰ ਕੇ ਇਸ ਤਰ੍ਹਾਂ ਇੱਕ ਬਣਾਵਾਂਗੇ ਸਿੱਧਾ। ਪੰਜਵੀਂ ਸਿਲਾਈ ਰਾਈਟ ਸਾਈਡ ਤੋਂ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਥ੍ਰੈਡ ਕਰਾਂਗੇ ਅੱਗੇ, ਹੁਣ ਆਪਾਂ ਬਣਾਵਾਂਗੇ ਦੋ ਕੁੰਡੇ ਉਲਟੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਹੁਣ ਦੋ ਕੁੰਡੇ ਛੱਡ ਕੇ ਆਪਾਂ ਇੱਕ ਕੁੰਡਾ ਬਣਾਵਾਂਗੇ, ਉਸੇ ਤਰ੍ਹਾਂ ਹੀ ਆ ਗਿਆ ਅੱਗੇ ਡਿਜ਼ਾਈਨ, ਠੀਕ ਹੈ। ਪਹਿਲਾ ਕੁੰਡਾ ਉਤਾਰ ਕੇ ਇਹ ਕੁੰਡਾ ਜਿਹੜਾ ਆਪਾਂ ਵਿਚਾਲੇ ਕਰਾਂਗੇ ਇਸ ਤਰ੍ਹਾਂ, ਫਿਰ ਪਹਿਲਾ ਕੁੰਡਾ ਜਿਹੜਾ ਆਪਾਂ ਨੂੰ ਬੈਕ ਸਾਈਡ ਤੋਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਅਗਲੀ ਸਾਈਡ ਤੋਂ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਅੱਗੇ ਇਸੇ ਤਰ੍ਹਾਂ ਰਿਪੀਟ ਹੁੰਦਾ ਜਾਊਗਾ। ਥ੍ਰੈਡ ਕਰਾਂਗੇ ਅੱਗੇ, ਜਿਹੜਾ ਡਿਜ਼ਾਈਨ ਆਪਣਾ ਇੱਥੇ ਸੀ ਹੁਣ ਇੱਥੇ ਬਣੂਗਾ। ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਪਹਿਲਾ ਕੁੰਡਾ ਉਤਾਰ ਕੇ ਕੁੰਡਾ ਆਪਾਂ ਵਿਚਾਲੇ ਕਰ ਲੈਣਾ। ਪਹਿਲਾ ਕੁੰਡਾ ਵਾਪਸ ਉਸੇ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਇਹ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਇਹ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਕੁੰਡੇ ਨੂੰ ਇਸ ਤਰ੍ਹਾਂ ਛੱਡ ਲੈਣਾ, ਇਹ ਦੋ ਕੁੰਡਿਆਂ ਦੇ ਵਿਚਾਲੇ ਕਰਨਾ ਆਪਾਂ ਇਹ ਕੁੰਡਾ, ਠੀਕ ਹੈ। ਦੇਖੋ ਇਸ ਤਰ੍ਹਾਂ। ਫਿਰ ਪਹਿਲਾ ਕੁੰਡਾ ਵੀ ਇਹ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ ਅਗਲੀ ਸਾਈਡ ਤੋਂ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਇਹ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰਕੇ ਕੁੰਡਾ ਆਪਾਂ ਵਿਚਾਲੇ ਕਰ ਲੈਣਾ ਇਸ ਤਰ੍ਹਾਂ, ਇਹ ਦੋ ਕੁੰਡਿਆਂ ਦੇ, ਠੀਕ ਹੈ। ਤਾਂ ਪਹਿਲਾ ਕੁੰਡਾ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ, ਇਹ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਕੇ ਕੁੰਡਾ ਵਿਚਾਲੇ ਕਰਾਂਗੇ, ਫਿਰ ਪਹਿਲੇ ਕੁੰਡੇ ਨੂੰ ਆਪਾਂ ਬੈਕ ਸਾਈਡ ਤੋਂ ਸਿੱਧਾ ਬਣਾਵਾਂਗੇ, ਇਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਦੁਬਾਰਾ ਫਿਰ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਉਸੇ ਤਰ੍ਹਾਂ ਪਹਿਲਾ ਕੁੰਡਾ ਇਸ ਤਰ੍ਹਾਂ ਆਪਾਂ ਉਤਾਰ ਕੇ ਕੁੰਡਾ ਆਪਾਂ ਵਿਚਾਲੇ ਕਰਨਾ ਇਸ ਤਰ੍ਹਾਂ, ਠੀਕ ਹੈ। ਫਿਰ ਪਹਿਲਾ ਕੁੰਡਾ ਆਪਾਂ ਵਾਪਸ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਸਿੱਧਾ ਬਣਾ ਦੇਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਲਾਸਟ ਤੇ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਦੋ ਕੁੰਡੇ ਉਲਟੇ, ਇੱਕ ਸਿੱਧਾ, ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਛੇਵੀਂ ਸਿਲਾਈ ਆਊਗੀ ਦੂਸਰੀ ਸਿਲਾਈ ਦੀ ਤਰ੍ਹਾਂ, ਬਸ ਆਪਾਂ ਸਟਾਰਟਿੰਗ 'ਚ ਚੇਂਜ ਕਰਨਾ ਇਸ ਤਰ੍ਹਾਂ, ਇੱਕ ਉਤਾਰ ਕੇ ਇੱਕ ਜਿਹੜਾ ਇੱਧਰ ਸਿੱਧਾ ਬਣਾਇਆ, ਇੱਕ ਉਲਟਾ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਜਿਹੜੇ ਉਧਰ ਉਲਟੇ ਇੱਧਰ ਸਿੱਧੇ, ਥ੍ਰੈਡ ਅੱਗੇ ਡਿਜ਼ਾਈਨ ਵਾਲੇ ਦੋ ਉਲਟੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਦੇ ਜਾਣਾ, ਠੀਕ ਹੈ। ਦੋ ਸਿੱਧੇ, ਦੋ ਉਲਟੇ, ਲਾਸਟ ਤੇ ਸਟਾਰਟਿੰਗ ਵਾਂਗੂ ਆ ਜਾਊਗਾ ਆਪਣੀ ਦੋ ਕੁੰਡੇ।
ਸਾਰੀ ਸਿਲਾਈ ਇਸੇ ਤਰ੍ਹਾਂ। ਡਿਜ਼ਾਈਨ ਦੀ ਸੱਤਵੀਂ ਸਿਲਾਈ ਆ ਗਈ ਆਪਣੀ। ਹੁਣ ਸੱਤਵੀਂ ਸਿਲਾਈ ਤੀਸਰੀ ਸਿਲਾਈ ਦੀ ਤਰ੍ਹਾਂ, ਬਸ ਆਪਣਾ ਸਟਾਰਟਿੰਗ 'ਚ ਜਿਹੜਾ ਥੋੜ੍ਹਾ ਜਿਹਾ ਚੇਂਜ ਹੁੰਦਾ ਤੇ ਲਾਸਟ ਤੇ ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇੱਕ ਬਣਾਉਣਾ ਉਲਟਾ, ਤਿੰਨ ਕੁੰਡੇ ਬਣਾ ਕੇ ਫਿਰ ਡਿਜ਼ਾਈਨ ਆਪਣਾ ਉਹੀ ਹੈ, ਦੋ ਕੁੰਡਿਆਂ ਤੇ ਕੇਬਲ, ਦੋ ਕੁੰਡਿਆਂ ਤੇ ਕੇਬਲ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ। ਇੱਕ ਉਲਟਾ ਕੁੰਡਾ, ਇੱਕ ਸਿੱਧਾ ਆ ਜਾਂਦਾ, ਠੀਕ ਹੈ। ਫਿਰ ਇਹਨਾਂ ਤੇ ਕੇਬਲ ਹੋਊਗੀ, ਫਿਰ ਇੱਕ ਸਿੱਧਾ ਇੱਕ ਉਲਟਾ ਇਹਨਾਂ ਤੇ। ਤਾਂ ਪਹਿਲਾਂ ਆਪਾਂ ਸਿੱਧਾ ਕੁੰਡਾ ਬਣਾਉਣਾ ਇਸ ਤਰ੍ਹਾਂ, ਥ੍ਰੈਡ ਪਿੱਛੇ ਕਰਕੇ ਪਹਿਲਾਂ ਸਿੱਧਾ ਬਣਾ ਲੈਣਾ, ਫਿਰ ਆਪਾਂ ਅਗਲਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਫਿਰ ਉਤਾਰ ਦੇਣੀ ਸਿਲਾਈ ਤੋਂ, ਠੀਕ ਹੈ। ਉਸੇ ਤਰ੍ਹਾਂ ਹੁਣ ਆਪਾਂ ਪਹਿਲਾਂ ਬੈਕ ਸਾਈਡ ਤੋਂ ਉਲਟਾ ਬਣਾਵਾਂਗੇ, ਫਿਰ ਆਪਾਂ ਸਿੱਧਾ ਕੁੰਡਾ ਬਣਾ ਲਾਂਗੇ ਅਗਲੀ ਸਾਈਡ ਤੋਂ, ਠੀਕ ਹੈ, ਇਸ ਤਰ੍ਹਾਂ। ਫਿਰ ਕੁੰਡੇ ਆਪਾਂ ਉਤਾਰ ਦਿਆਂਗੇ, ਚਾਰ ਕੁੰਡਿਆਂ ਤੇ ਕੇਬਲ ਹੋ ਗਈ। ਫਿਰ ਅੱਗੇ ਉਸੇ ਤਰ੍ਹਾਂ ਦੋ ਥ੍ਰੈਡ ਪਿੱਛੇ, ਫਿਰ ਚਾਰ ਕੁੰਡਿਆਂ ਤੇ ਕੇਬਲ ਆਊਗੀ, ਠੀਕ ਹੈ। ਦੋ ਕੁੰਡੇ ਆਪਾਂ ਜਾਂ ਇਸ ਤਰ੍ਹਾਂ ਕੇਬਲ ਚੇਂਜ ਕਰ ਸਕਦੇ ਹਾਂ, ਇਹ ਆਪਣੀ ਮਰਜ਼ੀ, ਠੀਕ ਹੈ। ਦੋ ਤਰੀਕੇ ਦੱਸੇ ਮੈਂ ਤੁਹਾਨੂੰ ਕੇਬਲ ਚੇਂਜ ਕਰਨ ਦੇ। ਇਸ ਤਰ੍ਹਾਂ ਪਹਿਲਾਂ ਆਪਾਂ ਸਿੱਧਾ ਕੁੰਡਾ ਅੱਗੇ ਲੈ ਆਉਣਾ, ਪਹਿਲਾਂ ਸਿੱਧਾ ਬਣਾ ਲੈਣਾ, ਫਿਰ ਆਪਾਂ ਇਹ ਬਣਾ ਲੈਣਾ, ਠੀਕ ਹੈ। ਉਸੇ ਤਰ੍ਹਾਂ ਫਿਰ ਦੋ ਕੁੰਡੇ ਸਿਲਾਈ ਤੇ ਲਿਆ ਕੇ ਸਿੱਧਾ ਕੁੰਡਾ ਆਪਾਂ ਪਿੱਛੇ ਲੈ ਜਾਣਾ ਅਗਲੀ ਸਾਈਡ ਤੋਂ, ਉਲਟਾ ਕੁੰਡਾ ਅੱਗੇ ਲੈ ਆਉਣਾ ਇਸ ਤਰ੍ਹਾਂ। ਫਿਰ ਦੋਨੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਆ, ਠੀਕ ਹੈ। ਤੀਸਰੀ ਸਿਲਾਈ ਦੀ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਲਾਸਟ ਤੇ ਆਪਣੇ ਉਸੇ ਤਰ੍ਹਾਂ ਆਊਗਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਲਾਸਟ ਵਾਲਾ ਸਿੱਧਾ। ਤੇ ਇਸੇ ਤਰ੍ਹਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ ਸਾਰੀ। 7 ਸਿਲਾਈਆਂ ਕੰਪਲੀਟ ਹੋ ਗਈਆਂ, 8ਵੀਂ ਤੇ ਲਾਸਟ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਸਾਰੀ ਸਿਲਾਈ ਫਿਰ ਉਲਟੀ ਬਣਾ ਲੈਣੀ ਹੈ। ਇਹੀ 8 ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਬਹੁਤ ਹੀ ਸੋਹਣਾ ਡਿਜ਼ਾਈਨ ਆਉਂਦਾ ਉੱਭਰ ਕੇ, ਕਿਸੇ ਵੀ ਕਲਰ 'ਚ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹਾਂ। ਸਿਲਾਈਆਂ ਤੁਸੀਂ ਆਪਣੀ ਪਸ਼ਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ।
ਬਾਕੀ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, 8 ਸਲਾਈਆਂ ਕੰਪਲੀਟ ਹੋ ਗਈਆਂ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਇਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।